ਦਰਸ਼ਨ ਸਿੰਘ ਨਗਰ ਪੰਚਾਇਤ ਸਰਪੰਚ ਅਮਨਦੀਪ ਸਿੰਘ ਜੀ ਦੇ ਘਰ ਵਿਖੇ ਇਕੱਤਰ ਹੋਈ ਮੀਟਿੰਗ ਦੇ ਵਿੱਚ ਇਸ ਹਲਕੇ ਦੀਆਂ ਜਿੰਨੀਆਂ ਵੀ, ਇਸ ਇਲਾਕੇ ਦੇ ਸਰਪੰਚ ਦੀ ਪੰਚਾਇਤ ਦੀਆਂ ਜਿੰਨੀਆਂ ਵੀ ਪ੍ਰੋਬਲਮ ਸੀ, ਸਾਰੀਆਂ ਸੁਣੀਆਂ ਗਈਆਂ। ਸੋ ਅੱਧੀਆਂ ਕੁ ਤਾਂ ਮੌਕੇ ਤੇ ਹੱਲ ਕਰ ਦਿੱਤੀਆਂ ਗਈਆਂ, ਜਿਹੜੀਆਂ ਰਹਿ ਗਈਆਂ ਉਹਨਾਂ ਦਾ 1-2 ਦਿਨ ਦੇ ਵਿੱਚ ਵਿੱਚ ਹੱਲ ਕਰਨ ਦਾ ਮੈਂ ਭਰੋਸਾ ਦਿੱਤਾ, ਕਿਉਂਕਿ ਇਹਦੇ 'ਚ ਤਕਰੀਬਨ ਟਰਾਂਸਫਾਰਮਰ ਦੀ ਦਿੱਕਤ ਆ ਰਹੀ ਸੀ, ਕਿਉਂਕਿ ਲਾਈਟ ਜਿਹੜੀ ਹੈ ਕਿ ਗਰਮੀਆਂ ਦੇ ਦਿਨਾਂ ਕਰਕੇ ਥੋੜ੍ਹੀ ਘੱਟ ਵੱਧ ਜਾਣਗੇ ਜਾਂ ਲਾਈਟ ਦਾ ਜਿਹੜਾ ਯੂਜ਼ੇਜ ਜ਼ਿਆਦਾ ਹੋ ਜਾਣੀ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਇਲਾਕੇ 'ਚ। ਅਤੇ ਟਰਾਂਸਫਾਰਮਰ ਜਿਹੜਾ ਉਹ ਸਰਪੰਚ ਸਾਹਿਬ ਦੇ ਕਹਿਣ 'ਤੇ ਪਾਸ ਕਰਵਾ ਦਿੱਤਾ ਗਿਆ। ਗਲੀਆਂ ਦਾ ਕੰਮ ਜਿਹੜਾ ਉਹ 2-3 ਦਿਨ ਦੇ ਵਿੱਚ ਵਿੱਚ ਸ਼ੁਰੂ ਹੋ ਜਾਵੇਗਾ। ਬਾਕੀ ਸਾਰੀ ਪੰਚਾਇਤ ਵੱਲੋਂ ਕਿਹਾ ਗਿਆ ਸੀ ਕਿ ਸਾਡੀਆਂ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਜਿਹੜੀ ਆ ਉਹਦੀ ਬਹੁਤ ਹਾਲਤ ਖਸਤਾ ਹੈ, ਉਹਦੇ ਵਾਸਤੇ ਵੀ ਫੰਡ ਜਿਹੜਾ ਉਹ ਮੁਹੱਈਆ ਕਰਵਾ ਦਿੱਤਾ ਜਾਊਗਾ ਜਲਦ ਤੋਂ ਜਲਦ। ਅਤੇ ਹੋਰ ਵੀ ਛੋਟੇ ਮੋਟੇ ਕੰਮ ਸੀ ਜਿਹੜੇ ਜ਼ਰੂਰੀ ਸੀ, ਕਿਉਂਕਿ ਮੁੱਢਲੀਆਂ ਲੋੜਾਂ ਜਿਹੜੀਆਂ ਉਹ ਸਰਕਾਰਾਂ ਦਾ ਫਰਜ਼ ਬਣਦਾ ਪੂਰੀਆਂ ਕਰਨ ਦਾ, ਅਤੇ ਉਹ ਕਰਨ ਵਾਸਤੇ ਤਤਪਰ ਹਾਂ। ਅਤੇ ਬਾਕੀ ਤਕਰੀਬਨ 50% ਕੰਮ ਤਾਂ ਸਰਪੰਚ ਸਾਹਿਬ ਦੇ ਅੱਜ ਸੋਲਵ ਹੋ ਗਏ, ਬਾਕੀ ਜਿਹੜੇ ਰਹਿੰਦੇ ਆ ਉਹ ਆਉਣ ਵਾਲੇ ਦਿਨਾਂ 'ਚ ਜ਼ਰੂਰ ਪੂਰੇ ਕਰਾਂਗੇ।
ਖਾਸ ਕਰਕੇ ਕੀ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ, ਅਪੀਲ ਕੀ ਕਰਨਾ ਚਾਹੋਗੇ?
ਸੁਨੇਹਾ ਤਾਂ ਵੇਖੋ, ਸਰਪੰਚ ਸਾਹਿਬ ਵੱਲੋਂ ਵੀ ਸਾਰਿਆਂ ਵੱਲੋਂ ਸਾਨੂੰ ਇਹੀ ਸਾਰਿਆਂ ਨੂੰ ਸੁਨੇਹਾ ਦੇਵਾਂਗੇ ਕਿ ਤੁਸੀਂ ਜਿੰਨਾ ਵਿਕਾਸ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬਣਨ ਤੋਂ ਬਾਅਦ ਹੋਇਆ, ਓਨਾ ਕਦੀ ਵੀ ਪਿਛਲੀਆਂ ਸਾਲਾਂ ਦੀਆਂ ਸਰਕਾਰਾਂ ਦੇ ਵਿੱਚ ਨਹੀਂ ਹੋਇਆ, ਕਿਉਂਕਿ ਅਸੀਂ 3 ਸਾਲਾਂ ਦੇ ਵਿੱਚ ਜਿੰਨੇ ਕੰਮ ਕਹਿ ਕੇ ਸਰਕਾਰਾਂ ਬਣੀਆਂ ਸੀ ਸਾਰੇ ਦੇ ਸਾਰੇ ਪੂਰੇ ਕੀਤੇ। ਸੋ ਇੱਕ ਅੱਧੀ ਗਰੰਟੀ ਜਿਹੜੀ ਰਹਿ ਗਈ ਆ ਉਹ ਵੀ ਅਸੀਂ ਪੂਰੀ ਕਰ ਦਿਆਂਗੇ। ਬਾਕੀ ਤਕਰੀਬਨ 99% ਗਰੰਟੀਆਂ ਅਸੀਂ ਪੂਰੀਆਂ ਕਰ ਦਿੱਤੀਆਂ। ਸੋ ਬਾਕੀ ਜਿਹੜੀਆਂ ਹੋਰ ਵੀ ਅਸੀਂ ਗਰੰਟੀਆਂ ਨਹੀਂ ਵੀ ਦਿੱਤੀਆਂ, ਅਸੀਂ ਉਹ ਵੀ ਪੂਰੀਆਂ ਕੀਤੀਆਂ। ਬਾਕੀ ਅਸੀਂ ਇਹੋ ਹੀ ਅਪੀਲ ਕਰਾਂਗੇ ਜਨਤਾ ਨੂੰ, ਇਹੋ ਸੰਦੇਸ਼ ਦੇਵਾਂਗੇ ਕਿ ਆਮ ਆਦਮੀ ਪਾਰਟੀ ਦਾ ਹਿੱਸਾ ਬਣੋ ਤਾਂ ਜੋ ਪੰਜਾਬ ਨੂੰ ਹੋਰ ਦੁਨੀਆ ਦੇ ਨਕਸ਼ੇ 'ਤੇ ਆਪਾਂ ਉਭਾਰਿਆ ਜਾ ਸਕੇ, ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਇੱਕ ਤਾਂ ਡੀਐਸ ਬਿਲਕੁਲ ਸਾਹਮਣੇ ਨਾ ਸੀਵਰੇਜ ਬਲੋਕਿੰਗ ਬੜੀ ਤੇਜ਼ ਚੱਲਦੀ ਪਈ, ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ।
ਉਹਦੀ ਮੁਸੀਬਤ ਹੱਲ ਕਰਨ ਵਾਸਤੇ ਹੁਣ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ, ਸਵੇਰੇ ਸਰਵੇ ਟੀਮ ਆਊਗੀ, ਸਰਵੇ 'ਚ ਜੋ ਵੀ ਉਹਦੇ 'ਚ ਫਾਲਟ ਹੋਏਗਾ ਉਹ ਆਉਣ ਵਾਲੇ ਇਸੇ ਹਫਤੇ 'ਚ ਆਪਾਂ ਠੀਕ ਕਰ ਦਿਆਂਗੇ।
ਇੱਕ ਐਮਐਲਏ ਸਾਹਿਬ, ਬਾਬਾ ਜੀਵਨ ਸਿੰਘ ਨਗਰ ਤੁਸੀਂ ਗ੍ਰਾਂਟ ਦਿੱਤੀ ਸੀ 10 ਲੱਖ ਰੁਪਈਆ ਸ਼ਮਸ਼ਾਨ ਘਾਟ ਦਾ। ਉਹ ਸ਼ਮਸ਼ਾਨ ਘਾਟ ਦੇ ਜਦੋਂ ਸਰਪੰਚ ਸਾਹਿਬ ਨੇ ਉੱਥੇ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ, ਕੰਧਾਂ ਕੁੰਧਾਂ ਦਾ ਕੰਮ ਕਰਨ ਵਾਲਾ ਕੀਤਾ ਵਾ, ਥੋੜ੍ਹੀ ਅੜਚਣ ਆਈ ਹੈ, ਪ੍ਰੋਬਲਮ ਆਈ, ਸ਼ਾਇਦ ਤੁਹਾਡੀ ਵੀ ਨੌਲੇਜ ਹੈਗਾ।
ਉਹ ਵਿਰੋਧੀ ਪਾਰਟੀਆਂ ਨੂੰ ਹੁਣ ਨੀਂਦ ਉੱਡੀ ਪਈ ਆ ਵੀ ਜਿਹੜੇ ਕੰਮ ਕਰਾਉਣ ਵਾਲੇ ਬੰਦੇ ਆ ਉਹ ਤਾਂ ਹੁਣ ਕੰਮ ਕਰਵਾ ਰਹੇ ਆ, ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ। ਵਿਹਲੇ ਘਰਾਂ ਦੇ ਵਿੱਚ ਫੇਸਬੁੱਕਾਂ ਖੋਲ੍ਹ ਕੇ, ਇੰਸਟਾਗ੍ਰਾਮ ਖੋਲ੍ਹ ਕੇ ਸਰਕਾਰ 'ਤੇ ਕਮੈਂਟ ਕਰਦੇ ਆ, ਪਰ ਉਹਨੂੰ ਇਹ ਨਹੀਂ ਪਤਾ ਵੀ ਐਕਚੁਅਲੀ ਗਰਾਊਂਡ 'ਚ ਤੁਸੀਂ ਪਿਛਲੀਆਂ 35-40 ਸਾਲ ਸਰਕਾਰਾਂ ਨੇ ਰਾਜ ਕੀਤਾ, ਉਹਨਾਂ ਕਿਉਂ ਨਹੀਂ ਕੰਮ ਕਰਵਾ ਦਿੱਤੇ? ਸਾਡੀ ਸਰਕਾਰ ਨੇ ਹੀ ਆ ਕੇ ਇੰਨੀਆਂ ਵੱਡੀਆਂ ਗ੍ਰਾਂਟਾਂ ਸਾਰੀਆਂ ਪੰਚਾਇਤਾਂ ਨੂੰ ਦਿੱਤੀਆਂ। ਹੁਣ ਉਹ ਗ੍ਰਾਂਟਾਂ ਇਹਨਾਂ ਨੂੰ ਹਜਮ ਨਹੀਂ ਹੋ ਰਹੀਆਂ, ਉਹ ਗ੍ਰਾਂਟਾਂ ਇਹਨਾਂ ਦੀ ਜੇਬ 'ਚ ਜਾਂਦੀਆਂ ਸੀ, ਅੱਜ ਉਹੀ ਗ੍ਰਾਂਟਾਂ ਜਨਤਾ ਦੀ ਸੇਵਾ 'ਚ ਲੱਗ ਰਹੀਆਂ। ਇਹ ਗੱਲ ਹਜਮ ਨਹੀਂ ਹੋ ਰਹੀ, ਤਾਂ ਕਰਕੇ ਇਹ ਲੋਕ ਰੌਲਾ ਪਾ ਰਹੇ ਆ। ਸੋ ਇਹਨਾਂ ਨੂੰ ਇਹੋ ਕਹਾਂਗਾ, ਚੁੱਪ ਕਰਕੇ ਘਰਾਂ 'ਚ ਬਹਿ ਜਾਓ, ਨਹੀਂ ਤਾਂ ਤੁਸੀਂ ਦੇਖਿਆ।
ਨਹੀਂ, ਉਹ ਕੰਮ ਮੌਕੇ ਤੇ ਰੋਕਿਆ ਗਿਆ ਸੀ, ਵਿਕਾਸ ਹੋਊਗਾ ਕਿ ਜਾਂ ਕਿੱਦਾਂ ਤੁਸੀਂ ਉਹ ਕਾਰਵਾਈ ਕਰੋਗੇ ਇਸ ਬੰਦੇ, ਜਿਹੜਾ ਬੰਦੇ ਕੰਮ ਰੋਕਣਗੇ ਉਹ?
ਵੇਖੋ ਜੀ, ਮੈਂ ਤੇ ਕਹੂੰਗਾ ਵੀ ਜਿਹੜੀ ਇਹ ਜਗ੍ਹਾ ਹੁੰਦੀ ਸ਼ਮਸ਼ਾਨ ਘਾਟ ਪਿੰਡ ਦੀ ਸਾਂਝੀ ਜਗ੍ਹਾ ਹੁੰਦੀ, ਤੇ ਮੈਂ ਤੇ ਇਹੀ ਕਹੂੰਗਾ ਦੋਨਾਂ ਪਾਰਟੀਆਂ ਨੂੰ ਬਹਾ ਕੇ, ਦੋਨਾਂ ਦੇ ਵਿਚਾਰ ਸੁਣ ਕੇ, ਕੰਪਰੋਮਾਈਜ਼ ਕਰਾ ਕੇ, ਜੇ ਉਹਦੀ ਤਿਉਂ ਆਪਾਂ ਪਿੰਡ ਨੂੰ ਵਿਕਾਸ ਵੱਲ ਤੋਰਨਾ, ਨਾ ਕਿ ਧੜੇਬੰਦੀ ਵੱਲ ਤੋਰਨਾ।
ਸਾਰਿਆਂ ਦਾ ਬਿਲਕੁਲ। ਬਿਲਕੁਲ
ਮੈਂ ਤਾਂ ਇਹ ਕਹੂੰਗਾ ਵੀ ਦੋਨਾਂ ਪਾਰਟੀਆਂ ਨੂੰ ਬਹਾ ਕੇ ਆਪਾਂ ਕੰਪਰੋਮਾਈਜ਼ ਕਰਾ ਕੇ ਜੋ ਬਣਦਾ ਹੱਲ ਹੋਇਆ ਉਹ ਕਰਾ ਦਿਆਂਗੇ।
ਠੀਕ ਹੈ।
ਆਪਣੇ ਇਲਾਕੇ ਦਾ ਜੋ ਪਿਛੜਾ ਇਲਾਕਾ ਵੀ ਪਿਛਲੀ ਸਰਕਾਰਾਂ ਟਾਈਮ ਤੇ ਕੋਈ ਜਿੰਨਾ ਤੁਸੀਂ ਖੁਦ ਹੀ ਦੇਖ ਸਕਦੇ, ਕੁਝ ਵੀ ਨਹੀਂ ਹੋਇਆ ਜੀ।
ਹੂੰ
ਮੈਂ ਜੋ ਵੀ ਮੁਸ਼ਕਲਾਂ ਜਿਹੜੀਆਂ ਵੀ ਕੋਈ ਸੜਕਾਂ ਨਾਲੀਆਂ ਜਾਂ ਸੀਵਰੇਜ ਦੀਆਂ ਜਾਂ ਕੋਈ ਪਾਰਕਾਂ ਦੀਆਂ ਸੀਗੀਆਂ, ਉਹ ਸਮੱਸਿਆ ਦਾ ਹੱਲ ਸਾਰੀ ਸੰਗਤ ਨੇ ਕਿਹਾ ਜੀ।
ਹੂੰ
ਮੇਰੇ ਮੈਂਬਰ ਪੰਚਾਇਤ ਨਾਲ ਖੜੇ ਸਾਰੇ ਜੀ, ਜਿੱਦਾਂ ਜੋ ਵੀ ਕਿਹਾ ਸੀ, ਇਹਦੀ MLA ਸਾਹਿਬ ਨੇ ਪੂਰਾ ਵਾਅਦਾ ਕੀਤਾ ਕਿ ਤੁਹਾਡੀ 50% ਤੇ ਚਲੋ ਹੋਣੀ ਸੋਲਵ ਕੀਤੀਆਂ ਸੀਵਰੇਜ ਦੀ, DS ਦੇ ਬਾਹਰ ਸੀਗੀਆਂ, ਕੁਛ ਲਾਈਟਾਂ ਦੀਆਂ ਸੀਗੀਆਂ, ਜਿੱਦਾਂ ਤੁਹਾਨੂੰ ਤੁਹਾਡੇ ਸਾਹਮਣੇ ਗੱਲ ਹੋ ਰਹੀ।
ਬਿਲਕੁਲ
ਮੇਰੇ ਸਾਹਮਣੇ ਉਹਨਾਂ ਨੇ ਮੈਨੇਜਰ ਸਾਹਿਬ ਨੂੰ ਫੋਨ ਕੀਤਾ ਜੀ, ਐਕਸ਼ਨ ਸਾਹਿਬ ਨੂੰ, ਜੋ ਟਰਾਂਸਫਾਰਮ ਦੀ ਸੀ ਜਿੱਦਾਂ DS ਦੇ ਬਾਹਰ, ਤੇ ਮੇਰੇ ਸਾਹਮਣੇ 50% ਤੇ ਜਿਹੜੀਆਂ ਪ੍ਰੋਬਲਮ ਸੋਲਵ ਹੋ ਗਈਆਂ। ਅੱਗੇ ਚਲੋ ਪੂਰਾ ਵਾਅਦਾ ਕੀਤਾ 100%, ਮੈਨੂੰ ਪੂਰੀ ਆਸ ਹੈ ਡਾਕਟਰ ਆਪਣਾ ਡਾਕਟਰ ਜਸਵੀਰ ਸੰਧੂ ਸਾਹਿਬ ਪੂਰੀ ਆਪਣੇ ਤਹਿ ਦਿਲੋਂ ਆਪਣਾ ਸਾਡਾ ਕੰਮ ਕਰਨਗੇ, ਸਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਗੇ।
ਹੋ ਗਿਆ। ਗ੍ਰਾਂਟ ਕਦੋਂ ਦਾ ਹੁੰਦੀ ਹੈ ਐਮਐਲਏ ਸਾਹਿਬ?
ਨਹੀਂ, ਉਹ ਤੇ ਆਲਰੇਡੀ ਕਹਿ ਹੀ ਦਿੱਤਾ ਜੀ ਉਹਨਾਂ ਨੇ, ਆਪਣਾ ਕੰਮ ਸ਼ੁਰੂ ਕਰੋ ਜੀ, ਕੋਈ ਗੱਲ ਹੀ ਨਹੀਂ, ਮੇਰੇ ਵੱਲੋਂ ਧੜਾ ਧੜ ਤੁਹਾਨੂੰ ਕੋਈ ਗਰਾਂਟ ਹੈ ਜੀ, ਕੋਈ ਗੱਲ ਕੰਮ ਦੀ ਕੋਈ ਦਿੱਕਤ ਨਹੀਂ ਆਊਗੀ।
ਕਿੰਨੇ ਪੈਸੇ?
ਕੰਮ ਜਿਹੋ ਜਿਹਾ ਸ਼ੁਰੂ ਕਰੋ, ਇੰਟਰਲੋਕ ਲਾਓ, ਆਹ ਗਲੀਆਂ ਦੇ ਕੰਮ ਕਰੋ, ਲਾਈਟਾਂ ਦਾ ਕਰੋ, ਪਾਰਕ ਦਾ ਸ਼ੁਰੂ ਕਰੋ, ਸ਼ਮਸ਼ਾਨ ਘਾਟ ਦਾ ਕਿਹਾ ਸੀਗਾ ਵੀ ਚਾਰ ਪੰਚਾਇਤਾਂ ਸਾਡੀ ਇਹੀ ਪੈਂਦੀ ਹੈ ਜੀ ਇਹਦੇ, ਉਹਨਾਂ ਨੇ ਕੋਈ ਪੂਰੇ ਆਪਣੇ ਤਹਿ ਦਿਲੋਂ ਕਿਹਾ ਜੀ ਤੁਹਾਡਾ ਕੋਈ ਕੰਮ ਨਹੀਂ ਰੁਕੇਗਾ, ਤੁਸੀਂ ਕੰਮ ਕਰਨ ਵਾਲੇ ਬਣੋ, ਕੋਈ ਗੱਲ ਨਹੀਂ।
ਉਹ ਧੰਨਵਾਦ ਕਰਦੇ ਜੀ MLA ਸਾਹਿਬ ਦਾ ਜੀ।
ਬਹੁਤ ਬਹੁਤ ਜੀ, ਬਹੁਤ ਬਹੁਤ ਜੀ, 200%, 100 ਨਹੀਂ ਜੀ। ਹਾਂਜੀ।